ਆ ਗਿਆ ਮੇਰਾ ਪੁੱਤ।
ਬੇਬੇ, ਬਾਪੂ ਕਿੱਥੇ ਹੈ?
ਉਹ ਤਾਂ ਪੁੱਤ ਨਾੜ ਨੂੰ ਅੱਗ ਲਾਉਣ ਗਿਆ ਹੈ।
ਨਾੜ ਨੂੰ ਅੱਗ? ਨਾ ਬਾਪੂ, ਇਹ ਪਾਪ ਨਾ ਕਰੀ।
ਲੈ ਵੀ, ਦਾਤੇ ਦੀ ਕਿਰਪਾ ਨਾਲ ਕਣਕ ਤਾਂ ਬੜੀ ਚੰਗੀ ਹੋਈ ਹੈ। ਬਸ ਉਹਨੇ ਨਾੜ ਵਾਲਾ ਸਿਆਪਾ ਮਕਾਉਣੇ ਆ ਤੇ ਝੋਨੇ ਵਾਲ ਹੁੰਨੇ ਆ। ਓ ਵਾਹਿਗੁਰੂ।
ਉਹ ਬਾਪੂ, ਇੱਕ ਮਿੰਟ ਰੁਕ ਜੀ।
ਉਹ ਕੀ ਗੱਲ ਹੋ ਗਈ ਪੁੱਤ?
ਮੈਂ ਇੱਕ ਗੱਲ ਪੁੱਛਣੀ ਸੀ। ਬਾਪੂ, ਮੈਂ ਮੇਰੀ ਮਾਂ ਦੀ ਹਿੱਕ ਦਾ ਦੁੱਧ ਪੀਤਾ ਹੈ, ਕੀ ਮੈਂ ਉਸ ਨੂੰ ਅੱਗ ਲਾ ਸਕਦਾ?
ਕਿਹੋ ਜਿਹੀਆਂ ਗੱਲਾਂ ਕਰ ਰਿਹਾ ਪੁੱਤ? ਕਦੇ ਵੀ ਨਹੀਂ ਲਾ ਸਕਦਾ।
ਤੇ ਫਿਰ ਜਿਹੜੀ ਧਰਤੀ ਮਾਂ ਨੇ ਸਾਨੂੰ ਦਾਣੇ ਦਿੱਤੇ ਨੇ, ਤੂੰ ਉਸੇ ਦੀ ਹਿੱਕ ਨੂੰ ਹੀ ਅੱਗ ਲਾ ਰਿਹਾ ਹੈ।
ਸ਼ਾਬਾਸ਼ ਪੁੱਤਰ, ਤੂੰ ਮੇਰੀਆਂ ਅੱਖਾਂ ਖੋਲ ਦਿੱਤੀਆਂ। ਅਖਬਾਰਾਂ ਤੇ ਸਰਕਾਰਾਂ ਤਾਂ ਬਹੁਤ ਕੰਮ ਕਰ ਰਹੀਆਂ ਨੇ, ਪਰ ਹੁਣ ਇਹਨਾਂ ਬੱਚਿਆਂ ਨੂੰ ਵੀ ਉੱਠਣਾ ਪਊਗਾ। ਜੇ ਪੜ੍ਹੇ ਲਿਖੇ ਹੋ ਕੇ ਆਪਣੇ ਮਾਪੇ ਨੂੰ ਇਹ ਨਾ ਸਮਝਾ ਪਾਵੇ ਕਿ ਪਰਾਲੀ ਬਾਲਣ ਨਾਲ ਹਜ਼ਾਰਾਂ ਹੀ ਰੁੱਖਾਂ, ਜੀਵ ਜੰਤੂਆਂ ਤੇ ਵਾਤਾਵਰਨ ਦਾ ਨੁਕਸਾਨ ਹੁੰਦਾ ਹੈ, ਤਾਂ ਫਿਰ ਕੌਣ ਸਮਝਾਵੇਗਾ? ਆਓ ਰਲ ਮਿਲ ਕੇ ਪ੍ਰਣ ਲਈਏ ਕਿ ਇਸ ਵਾਰ ਪਰਾਲੀ ਨਹੀਂ ਬਾਲਾਂਗੇ। ਸ਼ੁਕਰੀਆ।